ਇਹਦੇ ਤੋਂ ਬਚ ਕੇ ਰਹੋ। ਤੇ ਇਸ ਕਰਕੇ ਆਪਾਂ ਸਿਰਫ ਸਹਿਜ ਦੇ ਵਿੱਚ ਰਹਿਣਾ ਹੈ। ਅੱਜ ਤੱਕ ਕਿੰਨੇ ਕੁ ਗੁਰਮੁਖ ਹੋਣਗੇ ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਨੇ? ਸਾਰੇ ਮਾਲਕ ਦੇ ਉਲਟ ਹੀ ਹੈ। ਮਾਲਕ ਦੀ ਕਿੰਨੀ ਨਿੰਦਿਆ ਹੋ ਰਹੀ ਹੈ ਸੰਸਾਰ ਦੇ ਵਿੱਚ। ਕਿਹੜਾ ਸੰਸਾਰੀ ਜੀਵ ਆ ਜਿਹੜਾ ਮਾਲਕ ਨੂੰ ਮੰਨਦਾ? ਹਰ ਕੋਈ ਕਹਿੰਦਾ ਮੈਂ ਕਰ ਰਿਹਾ, ਰੱਬ ਨੇ ਸਾਡਾ ਕੀ ਸਵਾਰਿਆ। ਮਾਲਕ ਦੀ ਕਿੰਨੀ ਨਿੰਦਿਆ ਹੋ ਰਹੀ ਹੈ। ਤੇ ਦੇਖੋ ਭਾਵੇਂ 4 ਯੁੱਗ 40 ਯੁੱਗ ਅਕਾਲ ਪੁਰਖ ਦੀ ਨਿੰਦਿਆ ਹੋ ਜੇ, ਉਹਨੂੰ ਰੱਤੀ ਭਰ ਵੀ ਫਰਕ ਨਹੀਂ ਪੈਂਦਾ, ਉਹ ਸ਼ਾਹ ਦਾ ਸ਼ਾਹ ਰਹਿੰਦਾ। ਇਸੇ ਤਰ੍ਹਾਂ ਜਦੋਂ ਆਪਾਂ ਮਾਲਕ ਦੀ ਗੋਦ ਵਿੱਚ ਬੈਠ ਜਾਵਾਂਗੇ, ਜਿੰਨੀ ਭਾਵੇਂ ਕੋਈ 40 ਯੁੱਗ ਸਾਡੀ ਨਿੰਦਿਆ ਕਰੀ ਜਾਵੇ, ਸਾਨੂੰ ਰੱਤਾ ਵੀ ਫਰਕ ਨਹੀਂ ਪਵੇਗਾ। ਕਿਉਂਕਿ ਜਿਸ ਨੂੰ ਉਹ ਇੱਕ ਵਾਰੀ ਬਖਸ਼ ਲੈਂਦਾ ਹੈ, ਉਸ ਦੀ ਦੁਬਾਰੇ ਸਲਾਹ ਨਹੀਂ ਕਰਦਾ ਵੀ ਮੈਂ ਗਲਤੀ ਨਾਲ ਤਾਂ ਨਹੀਂ ਕਿਤੇ। ਬਖਸ਼ ਕੇ ਪਰਖ ਕੇ ਉਹਨੇ ਆਪਦੇ ਖਜ਼ਾਨੇ ਵਿੱਚ ਰਲਾ ਲਿਆ, ਉਹਦਾ ਦੁਬਾਰਾ ਕਦੇ ਵੀ ਉਹ ਮੰਥਨ ਨਹੀਂ ਕਰਦਾ ਵੀ ਕਿਤੇ ਗਲਤੀ ਨਾਲ ਤਾਂ ਨਹੀਂ।